ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਇੱਕ ਵਾਰੀ ਫੇਰ ਪੰਜਾਬ TV AUSTRALIA ਦੇ ਉੱਪਰ। ਅਸੀਂ ਇਸ ਵਕਤ 37ਵੀਂ ਆਸਟ੍ਰੇਲੀਅਨ ਸਿੱਖ ਖੇਡਾਂ ਜਿਹੜੀਆਂ ਕਿ ਸਿਡਨੀ ਦੇ ਹਿੱਸੇ ਆਈਆਂ ਨੇ, ਉੱਥੇ ਖੜੇ ਆ ਔਰ ਜਿੱਥੇ ਸਾਰੇ ਸਟਾਲ ਲੱਗੇ ਆ। ਮੇਰੇ ਜੇ ਖੱਬੇ ਪਾਸੇ ਵੇਖੋ ਤੇ ਐਥਲੈਟਿਕਸ ਦੇ ਗਰਾਊਂਡ ਆ, ਸੱਜੇ ਪਾਸੇ ਕਬੱਡੀ ਦੇ ਨੇ ਔਰ ਇਸ ਵਕਤ ਜਿੱਥੇ ਸਟਾਲ ਲੱਗੇ ਆ ਉਹਨਾਂ ਦੇ ਵਿੱਚ ਅਸੀਂ ਖੜੇ ਆ ਫਾਰਮਰ ਮੇਡ ਆਟਾ। ਜਦੋਂ ਗੱਲ ਕਰੀਏ ਫਾਰਮਰ ਮੇਡ ਦੀ ਤਾਂ ਤੁਸੀਂ ਆਲਰੇਡੀ ਸਾਡੇ ਪੰਜਾਬ TV ਦੇ ਉੱਪਰ ਦੇਖ ਚੁੱਕੇ ਹੋ ਕਿ ਆਫੀਸ਼ੀਅਲੀ ਸਾਡੇ ਸਪਾਂਸਰ, ਆਫੀਸ਼ੀਅਲੀ ਸਾਡੇ ਨਾਲ ਇੱਕ ਪਰਿਵਾਰ ਜਿਹੜਾ ਪੰਜਾਬ TV ਦਾ, ਉਹਦੇ ਨਾਲ ਜਿਹੜੇ ਆ ਜੁੜ ਚੁੱਕੇ ਆ। ਔਰ ਸਾਡੀ ਕੋਸ਼ਿਸ਼ ਆ ਕਿ ਜਦੋਂ ਪਰਿਵਾਰ ਦਾ ਕੋਈ ਹਿੱਸੇਦਾਰ ਹੋਵੇ ਜਾਂ ਪਰਿਵਾਰ ਦਾ ਕੋਈ ਜੀ ਹੋਵੇ ਤਾਂ ਉਹ ਕੀ ਕਰ ਰਿਹਾ, ਕੀ ਉਹਨਾਂ ਦੀ ਪਹੁੰਚ ਆ, ਤੁਹਾਡੇ ਤੱਕ ਪਹੁੰਚਦੀ ਜ਼ਰੂਰ ਕਰੀਏ। ਸੋ ਮੇਰੇ ਹੱਥ ਵਿੱਚ ਬਿਸਕੁਟ ਵੀ ਨੇ, ਪਿੱਛੇ ਆਟਿਆਂ ਦੇ ਤੋੜੇ ਵੀ ਪਏ ਆ। ਫਾਰਮਰ ਮੇਡ ਆਟਾ ਆਪਣੀ, ਜਿਹਨੂੰ ਪੰਜਾਬੀ 'ਚ ਕਹਿ ਲਓ ਕਿ ਅਸੀਂ ਪੰਜਾਬ ਦੇ ਵਿੱਚ ਜਿਹੜੇ ਸਾਡੇ ਸਾਈਕਲ ਹੁੰਦੇ ਸੀ, ਉਹਨਾਂ ਦੇ ਕੈਰੀਅਰ ਦੇ ਵਿੱਚ ਤੋੜੇ ਲੈ ਕੇ ਜਾਂਦੇ ਹੁੰਦੇ ਸੀ ਆਟਾ ਭਿਉਣ ਕੇ ਸਾਨੂੰ ਸਹੀ ਤੇ ਸੋਹਣਾ ਆਟਾ ਮਿਲ ਜੇ, ਸਾਨੂੰ ਪਤਾ ਹੁੰਦਾ ਸੀ ਅਸੀਂ ਕੀ ਪਿਹਾ ਕੇ ਲਿਆਏ ਆ। ਸੋ ਇੱਥੇ ਇਹਨਾਂ ਮੁਲਕਾਂ ਦੇ ਵਿੱਚ ਕਿਤੇ ਨਾ ਕਿਤੇ ਪਿਓਰਟੀ ਦੀ ਕਮੀ ਸੀ, ਜਿਹੜੀ ਦੂਰ ਕੀਤੀ ਆ ਫਾਰਮਰ ਮੇਡ ਨੇ। ਕੈਰਮ ਡਾਊਨ ਮੈਲਬਰਨ ਸ਼ਹਿਰ ਦੇ ਬੇਸਡ ਨੇ। ਗੱਲਬਾਤ ਕਰਾਂਗੇ, ਜਸਕਰਨ ਵੀਰ ਤੇ ਨਵੀ ਵੀਰ ਸਾਡੇ ਨਾਲ ਨੇ, ਓਨਰ ਫਾਊਂਡਰ ਡਾਇਰੈਕਟਰ ਨੇ ਫਾਰਮਰ ਮੇਡ ਦੇ। ਗੱਲਬਾਤ ਕਰਾਂਗੇ ਕਿੱਦਾਂ ਦਾ ਮਾਹੌਲ ਆ, ਕੀ ਕੁਝ ਲੈ ਕੇ ਆਏ ਆ, ਕੀ ਐਕਸਪੈਕਟੇਸ਼ਨ ਸੀ ਤੇ ਕੀ ਐਕਸਪੈਕਟੇਸ਼ਨ ਤੋਂ ਜ਼ਿਆਦਾ ਹੋ ਗਿਆ। ਸੋ ਨਵੀਂ ਚੀਜ਼ ਇਹਨਾਂ ਨੇ ਲਾਂਚ ਕੀਤੀ ਸੀ ਬਿਸਕੁਟ, ਬੜਾ ਸਵਾਦ ਆ, ਖਾਂਦੇ ਖਾਂਦੇ ਆਪਾਂ ਗੱਲ ਕਰਾਂਗੇ। ਸਭ ਤੋਂ ਪਹਿਲਾਂ ਸਵਾਗਤ ਹੈ ਵੀਰੇ ਤੁਹਾਡਾ ਪੰਜਾਬ TV ਦੇ ਉੱਪਰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, thank you.
ਕਿਵੇਂ ਦਾ ਮਾਹੌਲ ਆ, ਕਿਵੇਂ ਦਾ ਲੱਗ ਰਿਹਾ? ਸਭ ਤੋਂ ਪਹਿਲਾਂ ਤਾਂ ਫਾਰਮਰ ਮੇਡ ਆਟਾ, ਤੁਸੀਂ ਪੰਜਾਬ TV ਦਾ ਪਰਿਵਾਰ ਦੇ ਵਿੱਚ ਸ਼ਾਮਲ ਹੋਏ ਹੋ, ਉਹਦੇ ਵਾਸਤੇ ਸਭ ਤੋਂ ਪਹਿਲਾਂ ਮੁਬਾਰਕਾਂ ਤੁਹਾਨੂੰ ਔਰ ਸਾਡੀ ਖੁਸ਼ਕਿਸਮਤੀ ਕਿ ਤੁਸੀਂ ਸਾਡੀ ਟੀਮ ਦਾ ਹਿੱਸਾ ਬਣੇ ਹੋ। ਔਰ ਕਿੱਦਾਂ ਦਾ ਮਾਹੌਲ ਆ, ਕਿਵੇਂ ਲੱਗ ਰਿਹਾ ਸਾਰਾ?
ਮਾਹੌਲ ਭਾਈ ਬਹੁਤ ਵਧੀਆ, ਇਹਦੇ ਸਾਨੂੰ ਕਹਿਣ ਦੀ ਹੁਣ ਲੋੜ ਨਹੀਂ, ਤੁਹਾਡੇ ਸਾਹਮਣੇ ਹੀ ਆ ਸਾਰਾ ਕੁਝ।
ਜੀ।
ਤੇ ਜਿੱਦਾਂ ਪਹਿਲਾਂ ਵੀ ਦੋ ਤਿੰਨ ਵਾਰੀ ਅਸੀਂ ਗਏ ਆ ਤੇ ਇਸ ਵਾਰੀ ਵੀ ਸਾਨੂੰ ਉਸ ਤੋਂ ਵੀ ਵਧੀਆ ਲੱਗਾ। ਤੇ ਬਾਕੀ ਜੋ ਅਸੀਂ ਸੋਚ ਕੇ ਆਏ ਸੀ ਇੱਥੇ, ਉਹ ਤੋਂ ਜ਼ਿਆਦਾ, ਐਕਸਪੈਕਟੇਸ਼ਨ ਤੋਂ ਜ਼ਿਆਦਾ ਹੋਇਆ ਸਾਡੇ, ਕਿ ਅਸੀਂ ਹੁਣ ਜਿਵੇਂ ਸੈਂਪਲ ਇੱਥੇ ਵੰਡ ਰਹੇ ਆ, ਬਿਸਕਟ ਅਸੀਂ ਲਾਂਚ ਕੀਤੇ ਆ ਨਵੇਂ, ਉਹਨਾਂ ਦੀ ਅਸੀਂ ਟੇਸਟਿੰਗ ਕਰਾ ਰਹੇ ਆ। ਤੇ ਅਸੀਂ ਲੈ ਕੇ ਆਏ ਸੀਗੇ ਜੀ ਟੇਸਟਿੰਗ ਲਈ, ਤੇ ਪਰ ਲੋਕਾਂ ਨੇ ਬਹੁਤ ਸਾਨੂੰ ਪੁਸ਼ ਕੀਤਾ ਕਿ ਨਹੀਂ, ਅਸੀਂ ਬਾਏ ਕਰਨੇ ਆ, ਤੇ ਆਲਰੇਡੀ ਸਾਡੇ ਕੋਲੇ ਸਾਰਾ ਸਟਾਕ ਫਿਨਿਸ਼ ਹੋ ਗਿਆ ਜੀ।
ਜੀ। ਅੱਛਾ, ਬਿਸਕੁਟ ਤੁਸੀਂ ਲੈ ਕੇ ਆਏ ਸੀ, ਸਟਾਕ ਫਿਨਿਸ਼ ਹੋ ਗਿਆ। ਉਸ ਤੋਂ ਇਲਾਵਾ ਨਵੀ ਵੀਰ, ਜੇ ਆਪਾਂ ਬਿਸਕੁਟਾਂ ਤੋਂ ਗੱਲ ਕਰੀਏ, ਇਹਦੇ 'ਚ ਕੋਈ ਸ਼ੱਕ ਨਹੀਂ ਜੀ, ਇਹ ਪ੍ਰੋਡਕਟ ਬਿਲਕੁਲ ਨਵਾਂ, ਮੈਨੂੰ ਵੀ ਇੱਥੇ ਆਣ ਕੇ ਪਤਾ ਲੱਗਾ, ਹਾਲਾਂਕਿ ਬੜੇ ਲੰਮੇ ਸਮੇਂ ਤੋਂ ਅਸੀਂ ਜਾਣਦੇ ਹਾਂ, ਪਰ ਇੱਥੇ ਆਣ ਕੇ ਪਤਾ ਲੱਗਾ ਵੀ ਇਹ ਪ੍ਰੋਡਕਟ ਇਹਨਾਂ ਨੇ ਲਾਂਚ ਕੀਤਾ। ਬਿਸਕੁਟ ਜੀਰੇ ਵਾਲੇ ਤੇ ਬਟਰ ਐਂਡ ਆਲਮੰਡ ਵਾਲੇ ਜਿਹੜੇ ਬਿਸਕੁਟ ਆ, ਬੜੇ ਸਵਾਦ ਨੇ। ਸੋ ਜੇ ਤੁਸੀਂ ਲੰਘਦੇ ਟੱਪਦੇ ਕੈਰਮ ਡਾਊਨ ਮੈਲਬਰਨ ਜੇ ਤੁਸੀਂ ਆਰਡਰ ਕਰਨੇ ਹੋਣ ਤੇ ਸਭ ਤੋਂ ਸੋਹਣਾ ਤਰੀਕਾ ਹੈ ਕਿ ਤੁਹਾਨੂੰ ਘਰ ਦੀ ਬਣੀ ਚੀਜ਼, ਹੱਥ ਦੀ ਬਣੀ ਚੀਜ਼, ਇੰਜ ਲੱਗੇਗਾ ਕਿ ਜਿਵੇਂ ਖੁਦ ਆਟਾ ਪਿਹਾ ਕੇ ਲਿਆਏ ਹੁੰਦੇ, ਉਹ ਵਾਲੀਆਂ ਚੀਜ਼ਾਂ ਮਿਲਣਗੀਆਂ। ਨਵੀ ਵੀਰ, ਬਿਸਕੁਟਾਂ ਤੋਂ ਇਲਾਵਾ ਹੋਰ ਕੀ ਕੀ ਪ੍ਰੋਡਕਟ ਆ ਜਿਹੜੇ ਆਪਾਂ ਇੱਥੇ ਲੈ ਕੇ ਆਏ ਆ ਜਾਂ ਆਪਾਂ ਦਿੰਦੇ ਆ ਲੋਕਾਂ ਵਾਸਤੇ?
ਅਸੀਂ ਵੈਸੇ ਸਾਡੇ ਪ੍ਰੋਡਕਟ ਤੇ ਹੈਗੇ ਆ, ਜਿਵੇਂ ਆਟਾ ਹੋ ਗਿਆ, ਮਲਟੀਗ੍ਰੇਨ, ਵੇਸਣ ਤੇ ਮੱਕੀ ਦਾ ਆਟਾ, ਉਹ ਸਾਡੇ ਪ੍ਰਾਇਮਰੀ ਪ੍ਰੋਡਕਟ, ਜਿੱਦਾਂ ਦਾ ਅਸੀਂ ਸ਼ੁਰੂਆਤ ਕੀਤੀ ਸੀਗੀ। ਤੇ ਫਿਰ ਸਾਨੂੰ ਸੁਝਾਅ ਆਇਆ ਕਿ ਵੀ ਇੰਡੀਆ ਤੋਂ ਬਿਸਕੁਟ ਵੀ ਆਉਂਦੇ, ਆਪਾਂ ਰੋਜ਼ ਸ਼ਾਮ ਨੂੰ ਬਹਿ ਕੇ ਚਾਹ ਨਾਲ ਖਾਂਦੇ ਆ, ਉਹ ਆਪਣੀ ਪੰਜਾਬੀਆਂ ਦੀ ਇੱਕ ਲੋੜ ਆ ਤੇ ਵੀ ਉਹ ਵੀ ਇੰਡੀਆ ਤੋਂ ਹੁਣ ਪਤਾ ਨਹੀਂ ਕਿਵੇਂ ਕਿਸ ਹਾਲਾਤ 'ਚ ਆਉਂਦੇ ਆ, ਵੀ ਉਹ ਵੀ ਇੱਕ ਚੰਗੇ ਤਰੀਕੇ ਨਾਲ ਵਧੀਆ ਕੁਆਲਿਟੀ 'ਚ ਬਿਨਾਂ ਕਿਸੇ ਮਿਲਾਵਟ ਤੋਂ ਸਭ ਨੂੰ ਦਿੱਤਾ ਜਾਵੇ। ਇਸੇ ਕਰਕੇ ਹੀ ਟੇਸਟਿੰਗ ਵਾਸਤੇ ਲਿਆਂਦੇ ਸੀਗੇ ਤੇ ਉਹਦਾ ਬਹੁਤ ਪਿਆਰ ਮਿਲਿਆ ਸਾਰਿਆਂ ਕੋਲੋਂ। ਤੇ ਅੱਜ ਜਿਵੇਂ ਦੱਸ ਰਹੇ ਜਸਕਰਨ ਜੀ, ਪਹਿਲੇ ਦਿਨ ਹੀ ਫਿਨਿਸ਼ ਹੋ ਗਏ ਆ। ਹੁਣ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਕੱਲ੍ਹ ਜਾਂ ਪਰਸੋਂ ਵਾਸਤੇ ਅਰੇਂਜ ਕੀਤੇ ਜਾਣਗੇ ਤੇ ਐਸ ਸੂਨ ਐਸ। ਤੇ ਬਾਕੀ ਅਸੀਂ 1 ਕਿਲੋ ਆਟਾ ਸੈਂਪਲ ਸਾਰਿਆਂ ਨੂੰ ਫ੍ਰੀ ਦੇ ਰਹੇ ਹਾਂ, ਕਿਉਂਕਿ ਸਾਨੂੰ ਵੀ ਪਤਾ ਵਾ ਕਿ ਲੋਕੀ ਨਾ ਝਿਜਕਦੇ ਆ ਕਿ 10 ਕਿਲੋ ਲੈ ਜਾਈਏ, ਕਿਉਂਕਿ ਆਪਣੇ ਪੰਜਾਬੀ ਦੀ ਆਦਤ ਆ ਕਿ ਆਪਾਂ ਚੀਜ਼ ਖਰਾਬ ਨਹੀਂ ਕਰ ਸਕਦੇ। ਅਸੀਂ ਵੀ ਕਹਿੰਦੇ ਕਿ ਵੇਸਟ ਨਾ ਹੋਵੇ, ਨਹੀਂ ਤੇ ਲੋਕੀ ਕਹਿੰਦੇ ਕਿ 10 ਕਿਲੋ ਲੈ ਕੇ ਜਾਓਗੇ ਯਾਰ, ਪਤਾ ਨਹੀਂ ਚੰਗਾ ਨਿਕਲਣਾ ਕਿ ਨਹੀਂ ਨਿਕਲਣਾ। ਹੁਣ ਸਾਨੂੰ ਆਪਣੀ ਕੁਆਲਿਟੀ ਬਾਰੇ ਪਤਾ ਵਾ ਕਿ ਅਸੀਂ ਕੀ ਚੀਜ਼ ਦੇ ਰਹੇ ਹਾਂ। ਐਸੇ ਕਰਕੇ ਅਸੀਂ ਕਿਲੋ ਕਿਲੋ ਵਾਲੇ ਸਾਰੇ ਜਿੰਨੇ ਵੀ ਇੱਥੇ ਪਹੁੰਚੇ ਆ, ਮੈਂ ਕਹਿੰਦਾ ਵੀ welcome ਆ, ਸਾਡੇ ਕੋਲ ਆਓ, ਸਾਡੇ ਕੋਲ ਸੈਂਪਲ ਲੈ ਕੇ ਜਾਓ, ਟਰਾਈ ਕਰੋ, ਪਸੰਦ ਆਇਆ ਤੇ ਇੱਥੇ ਸਿਡਨੀ 'ਚ 1 ਤੋਂ 2-3 ਵੀਕਾਂ 'ਚ ਸਾਰੇ ਕਿਤੇ ਅਵੇਲੇਬਲ ਹੋਏਗਾ ਹਰ ਸਟੋਰ ਤੇ, ਉੱਥੋਂ ਖਰੀਦੋ। ਤੇ ਸਾਡਾ ਨੰਬਰ ਪਿੱਛੇ ਦਿੱਤਾ ਹੋਇਆ, ਕੋਈ ਉਹਨਾਂ ਨੂੰ ਸੁਧਾਰ ਚਾਹੀਦਾ ਜਾਂ ਕੋਈ ਚੀਜ਼ ਆ, ਸਾਨੂੰ ਫੀਡਬੈਕ ਜ਼ਰੂਰ ਦੇਣ। ਤੇ ਬਾਕੀ ਨਜ਼ਾਰੇ ਲੈ ਰਹੇ ਆ ਇੱਥੋਂ ਦੇ ਸਿੱਖ ਖੇਡਾਂ ਦੇ।
ਬਿਲਕੁਲ ਜੀ।
ਤੇ
ਨਵੀਂ ਵੀਰ, ਮੈਂ ਜਸਕਰਨ ਸਵਾਲ ਤੁਹਾਨੂੰ ਕਰਾਂਗਾ। ਆਟੇ ਪਹਿਲਾਂ ਵੀ ਮੈਲਬਨ ਚ ਬਣੇ ਰਹੇ ਆ, ਬਣਦੇ ਰਹੇ ਆ, ਪੰਜਾਬ ਤੋਂ ਵੀ, ਇੰਡੀਆ ਤੋਂ ਵੀ ਇੰਪੋਰਟ ਐਕਸਪੋਰਟ ਹੁੰਦੇ ਆ। ਮੈਂ ਚਾਹਣਾ ਵਾਂ ਵੀ ਜਿਹੜੇ ਸਾਡੇ ਪਰਿਵਾਰ ਦੇ ਨਾਲ ਜੁੜੇ ਆ, ਜਿਹੜੇ ਸਾਨੂੰ ਵੇਖਦੇ ਆ, ਉਹਨਾਂ ਨੂੰ ਡਿਫਰੈਂਸ ਦੱਸੋ ਕਿ ਕੀ ਫਰਕ ਆ ਫਾਰਮਰ ਮੇਡ ਆਟੇ ਦਾ ਤੇ ਬਾਕੀ ਆਟਿਆਂ ਦੇ ਜਿਹੜੇ ਇੰਪੋਰਟ ਐਕਸਪੋਰਟ ਹੁੰਦੇ ਆ।
ਫਰਕ ਭਾਜੀ ਮੇਨਲੀ ਇਹੀ ਹੈ ਕਿ ਜਿਹੜਾ ਇੰਪੋਰਟ ਹੁੰਦਾ ਆਟਾ, ਉਹ ਆਪਾਂ ਨੂੰ ਵੀ ਪਤਾ ਕਿ ਆਉਣ ਤੇ 1 ਤੋਂ 2 ਮਹੀਨੇ ਲੱਗਦੇ ਆ, ਉੱਥੇ ਬਣਦਾ ਵੀ ਆ, ਇੱਥੇ ਆ ਕੇ ਵੀ ਡਿਸਟਰੀਬਿਊਟ ਹੁੰਦਾ ਆ, ਦੁਕਾਨਾਂ ਤੇ ਪਿਆ ਰਹਿੰਦਾ। ਓਬਵੀਅਸਲੀ ਉਹ ਹੁਣ ਸਭ ਨੂੰ ਹੀ ਪਤਾ ਹੈ, ਇਹ ਚੀਜ਼ ਦਾ ਕੋਈ ਉਹਦੇ ਵਿੱਚ ਦੋ ਰਾਵਾਂ ਨਹੀਂ ਹੈਗੀਆਂ ਕਿ ਉਹ ਆਟਾ ਪੁਰਾਣਾ ਹੋ ਜਾਂਦਾ ਪਿਆ ਪਿਆ। ਪਰ ਜਿਹੜਾ ਆਪਣਾ ਆਟਾ ਆ, ਹੁਣ ਲੋਕਲ ਬਣਦਾ ਜੀ ਮੈਲਬਨ ਦੇ ਵਿੱਚ, ਤੇ ਅਸੀਂ ਟਰਾਈ ਕਰਦੇ ਹਾਂ ਕਿ ਐਵਰੀ ਵੀਕ ਡਿਲੀਵਰੀ ਕੀਤੀ ਜਾਵੇ, ਇਹ ਨਹੀਂ ਕਿ ਫੋਰਟਨਾਈਟਲੀ ਜਾਂ ਮੰਥਲੀ ਡਿਲੀਵਰੀ, ਅਸੀਂ ਵੀਕਲੀ ਡਿਲੀਵਰੀ ਕਰਦੇ ਹਾਂ ਤੇ ਅਸੀਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਦੇ ਹਾਂ ਕਿ ਫਰੈਸ਼ ਦਈਏ। ਤੇ ਦੂਜੀ ਸਾਡੀ ਇਹ ਖਾਸ ਗੱਲ ਆ ਕਿ ਅਸੀਂ ਟੈਕਨੋਲੋਜੀ 'ਚ ਕੋਈ ਉਹ ਨਹੀਂ ਕੀਤਾ ਸੀ, ਸੇਮ ਉਹੀ ਸਟੋਨ ਵਾਲੀਆਂ ਚੱਕੀਆਂ ਜੋ ਆਪਣੇ ਪਿੰਡ ਹੁੰਦੀਆਂ ਸੀ। ਕੋਈ ਅਸੀਂ ਇਹਨੂੰ ਪੀਲ ਆਫ ਨਹੀਂ ਕਰਦੇ ਕਣਕ ਨੂੰ, ਕੋਈ ਰੂਲਾ ਨਹੀਂ ਲਾਉਂਦੇ ਆਟੇ ਨੂੰ ਚਿੱਟਾ ਕਰਨ ਵਾਸਤੇ। ਨਾਰਮਲ ਕਣਕ ਆਉਂਦੀ ਆ, ਕਲੀਨ ਹੁੰਦੀ ਆ, ਪਿਸ ਜਾਂਦੀ ਆ ਬਿਲਕੁਲ ਸ਼ੁੱਧ ਦੇਸੀ ਤਰੀਕੇ ਨਾਲ। ਤੇ ਬਸ ਇੰਨਾ ਕਿ ਥੋੜੀ ਆਟੋਮੇਸ਼ਨ ਨਾਲ ਜੋੜੀ ਆ ਕਿ ਪੈਕਿੰਗ ਵਗੈਰਾ ਜਿਵੇਂ ਤੁਸੀਂ ਆਹ ਦੇਖ ਸਕਦੇ ਹੋ, ਇਹ ਸਾਰੀ ਆਟੋਮੈਟਿਕ ਹੁੰਦੀ ਆ। ਤੇ ਇਹਦੇ ਨਾਲ ਆ ਕਿ ਸਾਡੇ ਆਟੇ ਦੇ ਵਿੱਚ ਖਾਸ ਇਹ ਹੈ ਕਿ ਜਿਵੇਂ ਬ੍ਰੈਨ ਸੂੜਾ ਆ ਜਿਹੜਾ ਕਿ ਫਾਈਬਰ ਆ ਮੇਨ, ਉਹ ਅਸੀਂ ਪ੍ਰੈਫਰ ਕਰਦੇ ਹਾਂ ਕਿ ਉਹ ਜ਼ਿਆਦਾ ਜਾਵੇ ਵਿੱਚ, ਤੇ ਜੋ ਕਿ ਸਾਨੂੰ ਮਾਰਕੀਟ ਤੋਂ ਰਿਸਪੌਂਸ ਮਿਲਿਆ। ਹੁਣ ਪਹਿਲਾਂ ਜਦੋਂ ਅਸੀਂ ਟੈਸਟਿੰਗ ਕੀਤੀ ਮਾਰਕੀਟ 'ਚੋਂ, ਸਾਰਾ ਸਰਵੇ ਕੀਤਾ ਕਿ ਲੋਕੀ ਅੱਜ ਕੱਲ੍ਹ ਇਹ ਚੀਜ਼ ਮੰਗਦੇ ਆ ਕਿ ਵਿੱਚ ਬ੍ਰੈਨ ਜ਼ਿਆਦਾ ਹੋਵੇ, ਸੂੜਾ ਜ਼ਿਆਦਾ ਹੋਵੇ, ਜਿਹੜਾ ਕਿ ਫਾਈਬਰ ਆ। ਤੇ ਪਰ ਉਹਦੇ ਨਾਲ ਸਾਨੂੰ ਕੰਪਲੇਂਟ ਵੀ ਆਈ ਕਿ ਤੁਹਾਡੀ ਜਿਹੜੀ ਰੋਟੀ ਆ ਉਹ ਵਾਈਟ ਨਹੀਂ ਹੁੰਦੀ। ਪਰ ਸਾਡਾ ਇਹੀ ਸੁਝਾਅ ਕਿ ਤੁਸੀਂ ਉਹ ਚੀਜ਼ ਨੂੰ ਜਾਣ ਦੀ ਬਜਾਏ ਤੁਸੀਂ ਇਹ ਚੀਜ਼ ਪ੍ਰੈਫਰ ਕਰੋ ਕਿ ਤੁਸੀਂ ਵੱਧ ਬ੍ਰੈਨ ਖਾ ਰਹੇ ਹੋ, ਸੂੜਾ ਆ ਵਿੱਚ ਉਹਦੇ, ਵੱਧ ਫਾਈਬਰ। ਅੱਜ ਕੱਲ੍ਹ ਤੇ ਸਾਰਿਆਂ ਦਾ ਹੀ ਇਹ ਸੁਝਾਅ ਹੈ ਕਿ ਆਪਾਂ ਨੂੰ ਉਹ ਚੀਜ਼ ਖਾਣੀ ਚਾਹੀਦੀ ਹੈ। ਇਸ ਕਰਕੇ ਅਸੀਂ ਚੇਂਜ ਨਹੀਂ ਕਰ ਰਹੇ ਕੋਈ ਵੀ, ਅਸੀਂ ਇਹੀ ਟਰਾਈ ਕਰ ਰਹੇ ਹਾਂ ਕਿ ਚਲੋ ਕੰਪਲੇਂਟ ਆ ਵੀ ਰਹੀ ਆ, ਪਰ ਚਲੋ ਹੌਲੀ ਹੌਲੀ ਲੋਕੀ ਸਮਝ ਵੀ ਰਹੇ ਆ, ਨਾਲ ਸਾਥ ਦੇ ਰਹੇ ਆ ਤੇ ਅਸੀਂ ਸਟਿਕ ਰਹਿ ਰਹੇ ਹਾਂ ਇਸੇ ਚੀਜ਼ ਦੇ ਉੱਪਰ ਹੀ ਜੀ।
ਬਿਲਕੁਲ ਜੀ, ਮੈਂ ਇੱਥੇ ਨਵੀਂ ਵੀਰ ਪੁੱਛਣਾ ਚਾਹੂੰਗਾ, ਸਿਡਨੀ ਵਿੱਚ ਲੋਕਾਂ ਨੂੰ ਪਹਿਲਾਂ ਤੋਂ ਇਹ ਪਹੁੰਚਦਾ ਕੀਤਾ ਹੋਇਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਟੋਰ ਦੇ ਉੱਪਰ ਇਹ ਆਟਾ ਅਵੇਲੇਬਲ ਹੋਏਗਾ?
ਸਾਡੀ ਟਰਾਈ ਹੈ ਕਿ ਅਗਲੇ ਹਫਤੇ ਦੇ ਵਿੱਚ ਵਿੱਚ ਜਿਹੜੇ ਮੇਜਰ ਸਟੋਰਸ ਆ ਤੇ ਪਹੁੰਚ ਜੇ, ਨਹੀਂ ਤੇ early next to next week ਸਾਰੇ ਸਟੋਰਸ ਤੇ, ਸਾਰੇ ਸਟੋਰਸ ਤੇ ਨਹੀਂ ਕਹਿ ਸਕਦੇ ਕਿ ਜਿਵੇਂ ਡਿਸਟ੍ਰੀਬਿਊਸ਼ਨ ਦਾ ਇੱਕ ਢੰਗ ਹੁੰਦਾ ਕਿ ਇੱਕ ਸਟੋਰਸ ਤੋਂ ਸ਼ੁਰੂ ਹੋ ਕੇ ਹੌਲੀ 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 ਪਹਿਲਾਂ ਮੇਜਰ ਸਟੋਰਸ ਤੇ ਜਾਏਗਾ, ਫਿਰ ਹੌਲੀ ਹੌਲੀ ਪੂਰੀ ਉਮੀਦ ਹੈ ਕਿ ਵਿਦਇਨ 4 ਵੀਕਸ ਲਗਭਗ ਹਰ ਸਟੋਰਸ ਤੇ ਆਪਣਾ ਪ੍ਰੋਡਕਟਸ ਅਵੇਲੇਬਲ ਹੋਣਗੇ।
ਬਿਲਕੁਲ ਜੀ, ਦਰਸ਼ਕਾਂ ਨੂੰ ਦੱਸ ਦਈਏ ਇੱਥੇ ਕਿ ਜੇ ਤੁਸੀਂ ਨਜ਼ਰ ਮਾਰੋ ਤੇ ਗੁੜ ਤੇ ਸੌਂਫ ਵਾਲੇ ਬਿਸਕੁਟਾਂ ਤੋਂ ਲੈ ਕੇ ਬਟਰ ਬਿਸਕੁਟ, ਜੀਰਾ ਵਾਲੇ ਬਿਸਕੁਟ, ਨਾਲ ਮੱਕੀ ਦਾ ਆਟਾ, ਵੇਸਣ ਤੇ ਹੋਲ ਗ੍ਰੇਨ ਆਟਾ ਤੇ ਮਲਟੀਗ੍ਰੇਨ ਆਟਾ, ਸਾਰੇ ਤਰ੍ਹਾਂ ਦੇ ਆਟੇ ਆ। ਔਰ ਨਾਲ ਇਹ ਬਿਸਕੁਟਾਂ ਦਾ ਜਿਹੜਾ ਇਹਨਾਂ ਨੇ ਸੈਂਪਲਸ ਵਜੋਂ ਲਿਆਂਦੇ ਸੀ, ਹੁਣ ਸ਼ੁਰੂ ਕੀਤਾ ਹੈ, ਪਰ ਧੜਾ ਧੜ ਵਿਕ ਰਹੇ ਆ। ਜੇ ਵਿਕ ਰਹੇ ਆ ਤੇ ਵਿਕਦਾ ਉਹੀ ਆ ਜਿਹੜਾ ਸਵਾਦ ਹੁੰਦਾ। ਤੇ ਬਿਲਕੁਲ ਜੀ, ਰਿਸਪੌਂਸ ਚੰਗਾ ਹੈ। ਸਾਡੀ ਟੀਮ ਨੂੰ ਬਿਲਕੁਲ ਜਿਹੜੀ ਇਹਨਾਂ ਦੀ ਹੈਗੀ ਆ ਫਾਰਮਰ ਮੇਡ ਦੀ ਸਾਰੀ ਟੀਮ ਆ, ਸਾਰੇ ਮੈਨੇਜਿੰਗ ਡਾਇਰੈਕਟਰ ਨੇ, ਉਹਨਾਂ ਨੂੰ ਸ਼ੁਭ ਕਾਮਨਾਵਾਂ ਵੀ ਆ, ਮੁਬਾਰਕਾਂ ਵੀ ਆ ਕਿ ਉਹਨਾਂ ਨੇ ਇਹ ਬਿਜ਼ਨਸ ਸਥਾਪਿਤ ਕੀਤਾ ਔਰ ਇੱਕ ਚੰਗਾ ਤੇ ਪਹੁੰਚਦਾ, ਕਿਉਂਕਿ ਸਿਹਤ, ਜੇ ਅੱਜ ਅਸੀਂ ਸਿੱਖ ਖੇਡਾਂ ਦੇ ਵਿੱਚ ਖੜੇ ਹੋਏ ਆ ਤਾਂ ਸਭ ਤੋਂ ਪਹਿਲੀ ਜਿਹੜੀ ਜ਼ਰੂਰਤ ਆ ਉਹ ਹੈਗੀ ਆ ਫੂਡ ਦੀ, ਚੰਗੀ ਡਾਈਟ ਦੀ, ਚੰਗੇ ਖਾਣ ਪਾਣ ਦੀ। ਤਾਂ ਹੀ ਅਸੀਂ ਖਾਵਾਂਗੇ ਚੰਗਾ ਤੇ ਤਾਂ ਹੀ ਚੰਗਾ ਖੇਡ ਸਕਦੇ ਆ। ਸੋ ਜੇ ਅਸੀਂ ਆਪਣੇ ਬੱਚਿਆਂ ਨੂੰ ਵਧੀਆ ਡਾਈਟ ਦੇਣੀ ਹੈ ਘਰ ਦਾ, ਖਾਸ ਕਰਕੇ ਜਿੱਦਾਂ ਇਹਨਾਂ ਨੇ ਕਿਹਾ ਵੀ ਫਾਈਬਰ ਜ਼ਿਆਦਾ ਇਹਨਾਂ ਦੇ ਆਟੇ ਦੇ ਵਿੱਚ, ਸੂੜਾ ਜਿਹੜਾ ਉਹ ਕੱਢਦੇ ਨਹੀਂਗੇ, ਜਿਹੜਾ ਕਿ ਮੋਸਟਲੀ ਕੱਢ ਦਿੱਤਾ ਜਾਂਦਾ, ਔਰ ਇਹਨਾਂ ਦੇ ਵਿੱਚ ਉਹ ਜ਼ਿਆਦਾ ਹੈ ਜਿਹੜਾ ਕਿ ਜ਼ਰੂਰਤ ਆ ਸਾਡੀ ਬਾਡੀ ਨੂੰ। ਔਰ ਬਾਕੀ ਸਾਰਾ ਕੁਝ ਜਿਹੜਾ ਮੇਡ ਇਹਨੂੰ ਫਾਰਮਰ ਮੇਡ ਸਾਰਾ ਤੁਹਾਡੇ ਰੂਬਰੂ, ਕੈਰਮ ਡਾਊਨ ਇਹਨਾਂ ਦਾ ਬੇਸ ਆ ਮੈਲਬਨ ਦੇ ਵਿੱਚ ਔਰ ਪਹੁੰਚਦਾ ਹਰ ਇੱਕ ਸਟੋਰ ਦੇ ਉੱਪਰ। ਤੁਸੀਂ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਜੇ ਤੁਸੀਂ ਨੇੜੇ ਦੇ ਕਿਸੇ ਸਟੋਰ ਤੋਂ ਅਵੇਲੇਬਲ ਕਰਾਉਣਾ ਹੈ ਤਾਂ ਸਟੋਰ ਵਾਲਿਆਂ ਨੂੰ ਡਿਮਾਂਡ ਕਰ ਸਕਦੇ ਹੋ ਕਿ ਨੈਕਸਟ ਟਾਈਮ ਤੋਂ ਸਾਨੂੰ ਇਹ ਆਟਾ ਮੰਗਵਾ ਕੇ ਦੇ। ਤੇ ਇਹਨਾਂ ਦਾ ਜਿਹੜਾ ਬੇਸ ਆ ਉਹ ਮੈਲਬਨ ਦੇ ਵਿੱਚ ਆ। ਇਸੇ ਤਰ੍ਹਾਂ ਜੁੜੇ ਰਹੋ ਤੁਸੀਂ ਪੰਜਾਬ ਟੀਵੀ ਦੇ ਨਾਲ। ਸਾਡੇ ਪਰਿਵਾਰ ਦੇ ਹਿੱਸੇਦਾਰ ਨੇ, ਸ਼ਾਮਲ ਨੇ, ਸਪਾਂਸਰ ਨੇ ਵਨ ਆਫ ਆਵਰ ਸਾਡੇ ਪੰਜਾਬ ਟੀਵੀ ਦੇ। ਸੋ ਇੱਕ ਵਾਰੀ ਫਿਰ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਮੈਨੂੰ ਲੱਗਦਾ ਵੀ ਲਾਈਨ ਜਿਹੜੀ ਮਗਰ ਉਹ ਲੰਮੀ ਲੱਗੀ ਆ, ਸੋ ਤੁਸੀਂ ਕੈਰੀ ਔਨ ਰੱਖੋ। ਸੋ ਜੁੜੇ ਰਹੋ ਜੀ ਤੁਸੀਂ ਪੰਜਾਬ ਟੀਵੀ ਦੇ ਨਾਲ। ਆਪਾਂ ਅਗਲੇ ਸੈਗਮੈਂਟ 'ਚ ਮਿਲਦੇ ਹਾਂ। ਸਤਿ ਸ਼੍ਰੀ ਅਕਾਲ।
ਪੰਜਾਬ ਦੀ ਉਹੀ ਖੁਸ਼ਬੂ, ਪੰਜਾਬ ਦਾ ਉਹੀ ਰੰਗ ਤੇ ਪੰਜਾਬ ਵਾਲਾ ਸਵਾਦ। ਸ਼ੁੱਧ ਤੇ ਤਾਜ਼ਾ, ਖੇਤਾਂ ਤੋਂ ਸਿੱਧਾ ਤੁਹਾਡੇ ਡਾਈਨਿੰਗ ਟੇਬਲ ਤੱਕ। ਫਾਰਮਰ ਮੇਡ ਚੱਕੀ ਫਰੈਸ਼ ਆਟਾ ਸਾਡੇ ਆਟੇ ਦੀ ਹੈ ਖਾਸ ਗੱਲ, ਕਿਉਂਕਿ ਅਸੀਂ ਸਿਰਫ ਲੋਕਲ ਆਸਟ੍ਰੇਲੀਅਨ ਅਨਾਜ ਵਰਤਦੇ ਹਾਂ। ਕੋਈ ਮਿਲਾਵਟ ਨਹੀਂ, ਕੋਈ ਗੋਦਾਮਾਂ 'ਚ ਪਿਆ ਹੋਇਆ ਪੁਰਾਣਾ ਆਟਾ ਨਹੀਂ, ਸਿਰਫ ਤਾਜ਼ਾ ਪੀਸਿਆ ਹੋਇਆ ਚੱਕੀ ਆਟਾ। ਇੱਥੇ ਹਰ ਤਰ੍ਹਾਂ ਦੇ ਬਿਸਕੁਟ ਵੀ ਉਪਲਬਧ ਹਨ ਤੇ ਉਹਨਾਂ ਦੀ ਪੈਕੇਜਿੰਗ ਕਰਨ ਦਾ ਵੀ ਖਾਸ ਪ੍ਰਬੰਧ ਹੈ। ਅਸੀਂ ਮੁਹੱਈਆ ਕਰਵਾਉਂਦੇ ਹਾਂ ਫਰੈਸ਼ ਆਟਾ, ਬੇਸਨ, ਮਲਟੀਗ੍ਰੇਨ ਤੇ ਮੱਕੀ ਦਾ ਆਟਾ, ਬਿਲਕੁਲ ਫਰੈਸ਼। ਜਸਕਰਨ ਸਿੰਘ, ਰਾਜਵੀਰ ਸਿੰਘ ਤੇ team, Farmer Made, connecting people to their food roots.